ਸਿਹਤ ਤੈਨੂੰ ਪਤਾ ਨਾ ਡਾਊਨ ਜੀ ਸੀਗੀ, ਪਰ ਆ ਜਿਹੜਾ ਲੋਕਾਂ ਦੇ ਪਿਆਰ ਅੱਗੇ ਤਾਂ ਸਿਹਤ ਸੁੱਧ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਪਰ ਨੌਜਵਾਨਾਂ ਦੇਖੋ ਤੁਸੀਂ ਵੀ ਕਿੰਨਾ ਨੌਜਵਾਨ ਇਸ ਸਾਡੇ ਵਿੱਚ ਯੋਗਦਾਨ ਪਾ ਰਹੇ ਨੇ। ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ, ਇਹ ਲੜਾਈ ਸਾਡੀ ਪੰਜਾਬ ਦੀ ਆ, ਸਾਡੀ ਜ਼ਮੀਨਾਂ ਦੀ ਆ ਤੇ ਸਾਡੀ ਆਪਣੀ ਲੜਾਈ ਆ, ਸਾਡੇ ਇਤਿਹਾਸ ਦੀ ਲੜਾਈ ਆ। ਇਸ ਕਰਕੇ ਸਾਰੇ ਹੀ ਨੌਜਵਾਨਾਂ ਨੂੰ, ਸਾਰੇ ਲੋਕਾਂ ਨੂੰ ਸਿਰ ਜੋੜ ਕੇ ਲੜਨੀ ਚਾਹੀਦੀ ਹੈ, ਕਿਉਂਕਿ ਰਾਜਨੀਤਿਕ ਬੰਦਿਆਂ ਦਾ ਕੰਮ ਕੀ ਹੈ? ਸਾਨੂੰ ਪਾੜ ਕੇ ਰੱਖਣਾ, ਪਾੜ ਸਾਨੂੰ ਪਾੜ ਕੇ ਹੀ ਰਾਜ ਕਰਦੇ ਨੇ। ਕਿ ਮੇਰੀ ਲੜਾਈ, ਸਾਡੀ ਲੜਾਈ ਉਹਨਾਂ ਰਾਜਨੀਤਿਕ ਲੋਕਾਂ ਨਾਲ ਆ ਜਿਹੜੇ ਵੋਟਾਂ ਵੇਲੇ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ 'ਚ ਗੱਲਾਂ ਕੁਝ ਹੋਰ ਹੁੰਦੀਆਂ ਨੇ, ਜਦੋਂ ਬਣ ਜਾਂਦੇ ਨੇ ਕਿ ਸਾਰਾ ਕੁਝ ਮੁੱਕਰ ਜਾਂਦੇ ਨੇ। ਇਹੀ ਕੰਮ ਸਾਡੇ ਨਾਲ ਭਾਜਪਾ ਨੇ ਕੀਤਾ, ਸਾਡੇ ਨਾਲ ਕਰਕੇ ਵਾਅਦੇ ਸਾਰੇ ਮੁੱਕਰ ਗਈ। ਅਸੀਂ ਜਿਹੜੇ ਸਾਡੇ ਵਾਅਦੇ ਕੀਤੇ ਹੋਏ ਨੇ ਕਿ ਉਹ ਮਨਾਉਣ ਲਈ ਦੁਬਾਰੇ ਆਏ ਹਾਂ। ਇਹ ਪੰਜਾਬ ਦੀ ਇਸ ਲੜਾਈ ਦੇ ਵਿੱਚ, ਇਸ ਦੇ ਵਿੱਚ ਅਸੀਂ ਇਕੱਲਾ ਪੰਜਾਬ ਆ ਨਾ ਜਿਹੜਾ ਇਹ ਇਹ ਆਪਣੀ ਲੜਾਈ ਨਹੀਂ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਹੀ, ਪੰਜਾਬ ਹਰਿਆਣਾ ਦੇ ਲੋਕਾਂ ਨੇ ਹਮੇਸ਼ਾ ਤੋਂ ਹੀ ਪੂਰੇ ਭਾਰਤ ਦੀ ਲੜਾਈ ਲੜੀ ਆ। ਤੁਸੀਂ ਇਹ ਦੇਖੋ, ਪੰਜਾਬ ਪੂਰੀ ਸਾਰੀ ਦੇਸ਼ ਦੀ ਖੇਤੀ ਬਚਾਉਣ ਲਈ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਇਹ ਜਿਹੜੇ ਮੋਦੀ ਵਰਗੇ ਨੇ, ਜਿਹੜੇ ਭਾਜਪਾ ਦੀ ਸਰਕਾਰ ਦੇ ਇਹ ਨੇ ਕਿ ਮਿਨਿਸਟਰ, ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਪੰਜਾਬ ਨੇ ਹਮੇਸ਼ਾ ਤੋਂ ਇਹਨਾਂ ਲੋਕਾਂ ਨੇ ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਲਈ ਕਰਵਾਉਣ ਲਈ ਪਾਈਆਂ। ਪਹਿਲਾਂ ਮੁਗਲ ਦੇ ਸਾਮਰਾਜ, ਮੁਗਲਾਂ ਦੇ ਹੇਠ ਅਧੀਨ ਸੀਗਾ, ਇੱਕ ਗੁਲਾਮ ਸੀਗਾ ਇਹ ਭਾਰਤ, ਉਦੋਂ ਅਸੀਂ ਆਜ਼ਾਦ ਕਰਵਾਇਆ। ਫਿਰ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ। ਸਾਡੇ ਗੁਰੂ ਸਾਹਿਬਾਨਾਂ ਦੀ ਕਿਰਪਾ ਹੀ ਐਡੀ ਵੱਡੀ ਆ। ਇਸ ਕਰਕੇ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾ ਰਿਹਾ, ਕਿੰਨਾ ਮਾੜਾ ਸਲੂਕ ਕੀਤਾ ਜਾ ਰਿਹਾ। ਅਸੀਂ ਮਾੜਾ ਕੀ ਕਰਤਾ? ਅਸੀਂ ਜੇ ਦੇਸ਼ ਆਜ਼ਾਦ ਕਰਵਾਤਾ, ਅੱਜ ਨੂੰ ਛਿੱਤਰ ਇਹਨਾਂ ਦੇ ਅੰਗਰੇਜ਼ਾਂ ਤੋਂ ਛਿੱਤਰ ਪੈਂਦੇ ਹੁੰਦੇ, ਅੱਜ ਨੂੰ ਮੁਗਲਾਂ ਤੋਂ ਛਿੱਤਰ ਪੈਂਦੇ ਹੁੰਦੇ, ਜੇ ਸਾਡੇ ਗੁਰੂ ਸਾਹਿਬਾਨ ਸਾਨੂੰ ਆਹ ਸਿਧਾਂਤ ਨਾ ਦੇ ਕੇ ਜਾਂਦੇ ਸਾਨੂੰ ਲੜਨ ਦਾ। ਇਹ ਲੋਕਾਂ ਨੂੰ ਸ਼ਰਮ ਨਹੀਂ ਹੈਗੀ ਸਾਡੇ ਤੇ ਲਿਆ ਲਿਆ ਕਿਹੋ ਜਿਹੇ ਆ ਸਿੱਟੀ ਜਾਂਦੇ ਨੇ, ਗੋਲੇ ਸਿੱਟੀ ਜਾਂਦੇ ਨੇਗੇ। ਇਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਜਿਨ੍ਹਾਂ ਲੋਕਾਂ ਦੇ ਸਿਰ ਤੇ ਦੇਸ਼ ਵੱਸਦਾ, ਜਿਨ੍ਹਾਂ ਲੋਕਾਂ ਕਰਕੇ ਸਾਡਾ ਝੰਡਾ ਉੱਪਰ ਆ, ਉਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਹੀ ਤੁਸੀਂ ਇਹੋ ਜਿਹਾ ਸਲੂਕ ਕਰ ਰਹੇ ਹੋ। ਜੇ ਕਿਤੇ ਇਹੋ ਜਿਹਾ ਤੁਸੀਂ ਸਲੂਕ ਕਰਦੇ ਰਹੋਗੇ, ਜੇ ਤੁਹਾਡਾ ਹੱਥ ਇਸ ਟਾਈਮ ਹੈ ਪੰਜਾਬ ਦਾ ਹੱਥ ਆ ਨਾ ਪੂਰੇ ਦੇਸ਼ ਦੇ ਉੱਪਰ, ਸਿਰ ਤੇ ਹੱਥ ਆ ਤੁਹਾਡੇ ਦੇ, ਜਿੱਦਣ ਕਿਤੇ ਹੱਥ ਪੰਜਾਬ ਨੇ ਚੱਕ ਲਿਆ, ਉਦਣ ਇਸ ਦੇਸ਼ ਦੇ ਹਾਲਾਤ ਹੀ ਕੁਝ ਹੋਰ ਹੋਣਗੇ। ਉਦਣ ਇਸ ਦੇਸ਼ ਦੇ ਉੱਪਰ ਚੀਨ ਕਾਬਜ ਹੋਊ, ਇਹ ਨਹੀਂ ਪਤਾ ਕਿਹੜੇ ਕਿਹੜੇ ਦੇਸ਼ ਆ ਕੇ ਤੁਹਾਡੇ ਤੇ ਕਾਬਜ ਹੋਣਗੇ। ਸਾਡਿਆਂ ਨਾਲ ਇਹ ਸਾਨੂੰ ਬਾਹਲਾ ਪਰਖੋ ਨਾ, ਸਾਡੇ ਸਬਰ ਨੂੰ ਬਾਹਲਾ ਨਾ ਪਰਖੋ। ਇਸ ਕਰਕੇ ਜੋ ਸਾਡੀਆਂ ਮੰਗਾਂ ਨੇ, ਜੋ ਸਾਡੀਆਂ ਹੱਕ ਨੇ ਕਿ ਸਾਡੇ ਹੱਕ ਸਾਨੂੰ ਹੱਕ ਦਿੱਤੇ ਜਾਣ, ਨਹੀਂ ਤੁਹਾਡੇ ਹਾਲਾਤ ਜਿਹੜੇ ਮਾੜੇ ਹੋਣਗੇ। ਇੰਨੀਆਂ ਕਿ ਮੈਂ ਸਾਰੀਆਂ ਇਹ ਗੱਲਾਂ ਕਹਿਣੀਆਂ ਨੇਗੀਆਂ।
ਭਾਨੇ
ਕੱਲ ਸ਼ੰਭੂ ਜਾ
ਹਾਂਜੀ,
ਦੇਸ਼ਾਂ ਦੇ ਵਿਚਾਲੇ ਬਾਰਡਰ ਹੁੰਦੇ ਨੇ, ਇੱਥੇ ਦੇਸ਼ 'ਚ ਹੀ ਬਾਰਡਰ
ਕੇ ਆਏ ਹੋ, ਅੱਜ ਖਨੌਰੀ ਆਏ ਹੋ, ਕਿੱਦਾਂ ਦੇਖਦੇ ਹੋ?
ਦੇਖੋ ਦੇਖੋ ਗੱਲ ਇਉਂ ਆ, ਮੈਨੂੰ ਮੇਰੇ ਮੇਰੇ ਨੌਜਵਾਨ ਨੇ, ਮੇਰੇ ਭਰਾ ਨੇ, ਮੇਰੇ ਬਾਪੂ ਨੇਗੇ, ਮੈਨੂੰ ਇਹ ਆ ਵੀ ਮੈਂ ਸਾਰਿਆਂ ਨੂੰ ਮਿਲਾਂ।
ਦੇਖਣ ਨੂੰ ਮਿਲ ਗਿਆ। ਇੱਕ ਮਿੰਟ,
ਇੱਕ ਤਾਂ ਮੇਰਾ ਇਹਨਾਂ ਨੇ ਕਰਜ਼ਾ ਮੇਰੇ ਸਿਰ ਤੇ ਬਹੁਤ ਵੱਡਾ ਚੜਾਤਾ, ਜਿਹੜਾ ਤੁਸੀਂ ਇਹ ਦੇਖੋ ਵੀ ਨਹੀਂ, ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚੋਂ, ਸਰਕਾਰਾਂ ਦੇ ਵਿੱਚੋਂ ਨਿਕਲ ਕੇ ਆਉਣਾ ਬਹੁਤ ਵੱਡਾ ਮੁਸ਼ਕਲ ਹੈ।
ਆਈਡੀ ਥੱਲੇ ਕਰੀ ਬਾਈ, ਆਈਡੀ ਥੱਲੇ ਕਰੀ।
ਵੈਸੇ ਤੁਹਾਨੂੰ ਇਹ ਚੀਜ਼ ਦਾ ਪਤਾ, ਜਿਹੜਾ ਖਨੌਰੀ ਵਾਲਾ ਬਾਰਡਰ ਹੈ, ਇਹ ਪਿਛਲੇ ਸਾਲ ਕਿਰਪਾ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਕਰੀ, ਪਰ ਸੇਵਾ ਦਾਸ ਦੇ ਹਿੱਸੇ 'ਚ ਆ ਗਈ ਸੀ ਇਹ ਇਹ ਖਨੌਰੀ ਵਾਲਾ ਬਾਰਡਰ। ਚਲੋ ਸਾਡੇ ਬੇਸ਼ੱਕ ਆਗੂ ਸਾਹਿਬਾਨ ਉਗਰਾਹਾਂ ਸਾਹਿਬ ਮੇਰੇ ਨਾਲ ਗੁੱਸੇ ਹੋ ਗਈ, ਚਲੋ ਸਾਡੇ ਵੱਡੇ ਨੇਗੇ, ਪਰ ਕੋਈ ਚੱਕਰ ਨਹੀਂ। ਉਹ ਪਿਛਲੀ ਵਾਰ ਪ੍ਰਮਾਤਮਾ ਨੇ ਕਲਾ ਵਰਤਾਈ, ਇਸ ਵਾਰੀ ਇਸ ਵਾਰੀ ਖਬਰਾਂ ਸੇਵਾ ਆਪਣੇ ਹਿੱਸੇ ਆ ਜਾਂ ਕਿਸੇ ਹੋਰ ਸਾਰੇ ਨੌਜਵਾਨਾਂ ਸਾਰਿਆਂ ਦੇ ਹਿੱਸੇ ਆ ਜੇ। ਉਹ ਮੈਨੂੰ ਇਕੱਲੇ ਨੂੰ ਪਿਛਲੀ ਵਾਰ ਇੱਥੇ ਇਸ ਬਾਰਡਰ ਤੇ ਗਾਲਾਂ ਮਿਲੀਆਂ। ਉਹ ਕੁਛ ਨਹੀਂ, ਇਹ ਇਸ ਕਰਕੇ ਸਾਡੇ ਬਾਪੂ ਨੇ ਸਾਨੂੰ ਉਵੇਂ ਪਿਆਰ ਨਾਲ ਰਹਿਣਾ ਚਾਹੀਦਾ। ਮੇਰੀ ਇੱਕ ਚੀਜ਼, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ, ਅਸੀਂ ਨਾ ਆਪਣੇ ਬੰਦਿਆਂ ਦੇ ਖਿਲਾਫ ਬਹੁਤ ਲੜਨ ਲੱਗ ਗਏ ਨੇ, ਆਪਣੇ ਬੰਦਿਆਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ, ਆਪਣੇ ਲੀਡਰਾਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ, ਆਪਣੇ ਕਿਸਾਨ ਆਗੂਆਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ। ਸਾਡੀ ਲੜਾਈ ਕਿਹੜੀ ਆ? ਸਾਡੀ ਅਸੀਂ ਸਾਡੀ ਲੜਾਈ ਰਾਜਨੀਤਿਕ ਬੰਦਿਆਂ ਨਾਲ, ਇਹਨਾਂ ਰਾਜਨੀਤਿਕ ਪਾਰਟੀਆਂ ਨਾਲ ਹੋਣੀ ਚਾਹੀਦੀ। ਸਾਡਾ ਦੁਸ਼ਮਣ ਕੌਣ ਆ? ਸਾਨੂੰ ਦੁਸ਼ਮਣ ਸਹੀ ਪਛਾਣਨਾ ਚਾਹੀਦਾ, ਸਾਨੂੰ ਆਪਸ ਵਿੱਚ ਨਹੀਂ ਲੜਨਾ ਚਾਹੀਦਾ। ਅਸੀਂ ਆਪ ਦੇ ਹੁਣ ਸੋਸ਼ਲ ਮੀਡੀਆ ਦਾ ਟਾਈਮ ਆ, ਮੈਂ ਦੇਖਿਆ, ਮੈਂ ਜੇਲ੍ਹ ਦੇ ਵਿੱਚ ਇੱਕ ਚੀਜ਼ ਸਿੱਖ ਕੇ ਨਿਕਲਿਆ ਕਿ ਯਾਰ ਮੇਰੇ ਖਿਲਾਫ ਕੋਈ ਬੰਦਾ ਮਰਜ਼ੀ ਬੋਲੀ ਜਾਵੇ, ਮੇਰੀ ਜਿਹੜੀ ਲੜਾਈ ਆ ਉਹ ਰਾਜਨੀਤਿਕ ਬੰਦਿਆਂ ਨਾਲ, ਉਹ ਰਾਜਨੀਤਿਕ ਪਾਰਟੀਆਂ, ਚਾਹੇ ਉਹ ਪੰਜਾਬ ਦੀ ਗਵਰਨਮੈਂਟ ਆ, ਚਾਹੇ ਉਹ ਸੈਂਟਰ ਦੀ ਗਵਰਨਮੈਂਟ ਆ, ਜਿਹੜੇ ਸਾਡੇ ਨਾਲ ਕਰਕੇ ਵਾਅਦੇ ਬੋਲ ਕੇ ਝੂਠ ਆਪਦੇ ਘਰ ਭਰੀ ਜਾਂਦੇ ਨੇ, ਕਾਰਪੋਰੇਟ ਘਰਾਣਿਆਂ ਦੇ ਘਰ ਭਰ ਭਰੀ ਭਰੀ ਜਾਂਦੇ ਨੇ, ਸਾਨੂੰ ਲੁੱਟੀ ਜਾਂਦੇ। ਸਾਡੀ ਲੜਾਈ ਉਹਨਾਂ ਨਾਲ ਹੋਣੀ ਚਾਹੀਦੀ।
ਤੁਸੀਂ ਆਪਸ ਚ ਲੜਾਈ ਜਾਂਦੇ ਆ ਭਰਾ- ਭਰਾਵਾਂ ਭਰਾਵਾਂ ਨੂੰ ਬਾਰਡਰ ਤੇ, ਅ, ਜੇ ਕਹਿ ਦਈਏ ਵੀ ਦੇਸ਼ਾਂ ਦੇ ਵਿਚਾਲੇ
ਤੁਸੀਂ ਆਹ ਬਾਰਡਰ ਦੀ ਗੱਲ ਕੀਤੀ ਸ਼ੰਭੂ ਦੀ।
ਬਾਰਡਰ ਬਣਾ ਰੱਖਿਆ ਪਾਕਿਸਤਾਨ ਦਾ।
ਬਾਰਡਰ ਹੁੰਦੇ ਆ, ਇੱਥੇ ਦੇਸ਼ 'ਚ ਹੀ ਬਾਰਡਰ ਬਣਾਤਾ।
ਹਾਂਜੀ, ਇਹ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ ਵੀ ਇਹ ਪੰਜਾਬ ਦੇ ਨਾਲ ਸਲੂਕ ਕਿਹੋ ਜਿਹਾ ਕਰ ਰਹੇ ਨੇਗੇ। ਪੰਜਾਬ ਦੀਆਂ ਏਡੀਆਂ ਵੱਡੀਆਂ ਕੁਰਬਾਨੀਆਂ, ਜੇ ਪੰਜਾਬ ਨੇ ਜੇ ਸਾਡੇ ਨਾਲ ਇਹੋ ਜਿਹਾ ਕੁਛ ਜਿਹੜੀਆਂ ਮਾੜੀਆਂ ਕਰਤੂਤਾਂ ਕਰ ਰਹੇ ਨੇ, ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਫਿਰ ਇਹਨਾਂ ਦੇ ਹਾਲਾਤ ਕੀ ਹੋਣਗੇ? ਜਿਹੜੇ ਬਾਰਡਰ ਸਾਡਾ
ਬੋਲੇ ਸੋ ਨਿਹਾਲ।
ਹਜੇ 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 ਸਾਡਾ ਸਬਰ ਹੈ, ਇਹ ਸਾਡੇ ਸਬਰ ਨੂੰ ਪਰਖ ਰਹੇ ਨੇਗੇ। ਜੇ ਕਿਤੇ ਸਾਡਾ ਸਬਰ ਦਾ ਬੰਨ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਕੀ ਹੋਣਗੇ? ਇਹ ਚੀਜ਼ ਸੋਚੋ, ਇਹ ਚੀਜ਼ ਦੇਖੋ। ਇਹ ਇਹ ਅਸੀਂ ਹਜੀ ਸਬਰ ਨਾਲ ਬੈਠੇ ਹਾਂ, ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇਗੇ। ਜਿੱਦਣ ਸਾਡਾ ਸਰਵ ਦਾ ਸਬਰ ਦਾ ਬੰਨ ਟੁੱਟ ਗਿਆ, ਉਦੋਂ ਬਹੁਤ ਇਹਨਾਂ ਦੇ ਮਾੜੇ ਹਾਲਾਤ।
ਅੱਜ ਗੱਲਬਾਤ।